ਸਭ ਕੁਝ ਛੱਡ ਕੇ ਯਾਰ ਵੀ ਇੱਕ ਸੋਸ਼ਲ ਮੀਡੀਆ ਨੂੰ ਦੇਤਾ ਵੀ ਆਖਰੀ ਚਾਂਸ ਆ, ਨਹੀਂ ਤਾਂ ਅੱਧੋ ਮੌਤ ਆ।
ਕਿਆ ਵਿਚਾਰੇ ਕੋਈ ਕੋਈ
ਜਿਹੜੇ ਬੰਦੇ ਨੇ ਦੋ ਗੱਲਾਂ ਚੁਣ ਲੀਆਂ ਹੋਣ ਵੀ ਜੇ ਨਾ ਕੁਝ ਬਣਿਆ ਮੌਤ ਆ, ਯਾਰ ਜਦੋਂ ਬਣ ਗਿਆ ਜੀ ਲੋਕ ਕਹਿਣ ਲੱਗ ਗਏ ਯਾਰ। ਆਹ ਤਾਂ ਮੈਂ ਸਭ ਨੂੰ ਬੇਨਤੀ ਹੈ ਗੁਲਾਬ ਸਿੱਧੂ ਨੂੰ ਤੇ ਉਹਨੂੰ ਵੀ ਤੁਸੀਂ ਨਾ ਬਥੇਰੇ ਕਹਿੰਦੇ ਗਰੀਬੀ ਫਲਾਨਾ ਤਾਂ ਹੋਊਗਾ, ਕਿਸੇ ਗਰੀਬ ਬੰਦੇ ਦੀ ਆਏ ਤੁਹਾਡੇ ਤੋਂ ਪੈਸੇ ਨਹੀਂ ਮੰਗ ਰਹੇ, ਸਿਰਫ ਇੰਨਾ ਮੰਗ ਰਹੇ ਜਿਹੜਾ ਸਾਡਾ ਹੱਕ ਆ।
ਜਾਈ
ਹੈਂ, ਮੈਂ ਕਿੱਡੀ ਕਿੱਡੀ ਗੱਲ ਕਹਿਤੀ ਸੀ, ਮੈਨੂੰ ਕਹਿੰਦੇ ਟੋਕ ਦਿੰਦੇ ਵੀ ਬਾਈ ਆਹ ਵੀਡੀਓ ਡਿਲੀਟ ਕਰ ਦੇ, ਮੈਂ ਕਰ ਦਿੰਦਾ। ਕਿਸੇ ਦੀ ਰੋਜੀ ਰੋਟੀ 'ਚ ਲੱਤ ਨਹੀਂ ਮਾਰੀ ਦੀ ਬਾਈ, ਆਪਦੇ ਬੰਦੇ ਨੂੰ ਸਮਝਾ। ਰੋਜ਼ ਤੇਰੇ ਟੱਟੇ ਲੇਸਦੇ ਨੇ ਉਹ ਗੁਲਾਬ ਸਿੱਧੂ ਦੇ ਭਾਨੇ ਸਿੱਧੂ ਨੂੰ ਬਾਈ ਜੀ ਬਾਈ ਜੀ ਬਾਈ ਜੀ। ਜਿਹੜਾ ਬੰਦਾ ਬਾਹਲਾ ਬਾਈ ਜੀ ਬਾਈ ਜੀ ਕਰਦਾ ਹੁੰਦਾ ਉਹ ਤੋਂ ਬਚ ਕੇ ਰਿਹਾ ਕਰੋ, ਠੀਕ ਆ ਨਾ? ਮੈਂ ਹੁਣ ਵੀ ਕਹਿਣਾ, ਜੇ ਹੁਣ ਇਹਨਾਂ ਨੇ ਕੁਝ ਕਰਤਾ ਮੈਂ ਬਾਗੀ ਹੋ ਜੂ, ਠੀਕ ਆ ਨਾ? ਮੈਂ ਬਾਗੀ ਹੋ ਜਾਣਾ, ਮੈਨੂੰ ਮਾਂ ਦੀ ਸਹੁੰ ਲੱਗੇ ਯਾਰ। ਮੈਂ ਮਰਨਾ ਤਾਂ ਹੈਗਾ, ਮੈਂ ਕਿਸੇ ਨੂੰ ਨਾਲ ਤਾਂ ਲੈ ਕੇ ਮਰੂੰ
ਤੇਰਾ ਕੇਤਾ ਕੇਵਡ ਕੀਰਾ। ਰਹਾਉ।
ਯਾਰ। ਬਾਈ ਯਾਰ ਸ਼ਰਮ ਲਾ ਰੱਖੀ ਆ ਯਾਰ ਵੱਡੇ ਭਰਾ ਮੇਰੇ।
ਸੁਰਤ ਕਮਾਈ ਸ਼ਬਦ
ਚੱਲ ਹੁਣ ਬਾਈ ਮੈਂ ਤੁਹਾਡੇ ਨਾਲ ਗੱਲ ਕਰਦਾ ਯਾਰ,
ਗਿਆਨੀ ਧਿਆਨੀ ਗੁਰ ਬਿਰਹਾਰੀ ਕਹੈ ਵਡਿਆਈ।
ਮੋਬਾਈਲ ਵੀ ਬੰਦ ਹੋਣ ਵਾਲਾ
ਸਭ ਸਤ ਸਭ ਤਪ ਸਿੱਧਾ ਕਿਨੈ ਨ ਪਾਈਐ।
ਯਾਰ। ਜਦੋਂ ਸਕਰੀਨ ਵੀਡੀਓ ਬਣਾਉਣੇ ਆਪਾਂ ਆਵਾਜ਼ ਨਹੀਂ ਆਉਂਦੀ
ਤਪ ਰਹਾਈਐ।
ਬਾਈ। ਜਿਹੜੇ ਉਹਦੇ ਮੁੰਡੇ ਨੇ 20 ਰੁਪਏ ਭੇਜੇ ਸੀ ਨਾ, ਉਹ 2 ਦਿਨਾਂ ਚ ਆਏ।
ਭੰਡਾਰਾ
ਉਹ ਮੁੰਡੇ ਨੇ ਮੈਨੂੰ 20 ਰੁਪਏ ਭੇਜੇ ਸੀ ਇੱਕ ਨੇ, ਇੱਧਰਲੇ ਪਾਸੇ ਆ ਗਏ ਸੀ 20 ਰੁਪਏ।
ਸੱਚ ਸਵਾਰਨਹਾਰਾ
ਭੇਜ ਭੇਜ ਦੋ ਯਾਰ ਇੱਕ ਅੱਧਾ ਜਣਾ ਬਸ। ਓਏ ਮੈਂ ਪਤਾ ਚੱਕਰ ਕੀ ਕਾਹਤੋਂ ਕਹਿਣਾ ਹੁਣ ਭੇਜ ਦੋ ਓਏ।
ਆਖਰ ਔਖਾ ਸੱਚਾ ਨਾਉ, ਹਰ ਕੇ ਨਾਮ ਕੀ ਲਾਗੈ
ਉਹ ਮੈਂ ਪਤਾ ਨਹੀਂ ਕੌਨਫੀਡੈਂਸ ਜਿਹਾ ਪੈਦਾ ਹੁੰਦਾ ਜਦੋਂ ਮੈਂ ਤੁਹਾਨੂੰ ਦਿਖਾਈ ਦਿੰਦਾ YouTube ਤੇ ਸੈਂਟ ਜੇ ਬਣ ਕੇ ਆਉਂਦੇ ਆ ਕਿ ਡਾਲਰ ਆਉਂਦੇ ਆ ਯਾਰ 20 ਰੁਪਏ।
ਹੈ ਠਾਈ। ਸਾਚਾ ਸਾਹਿਬ
ਇਹ ਦਿਖਾਉਣਾ ਮੈਂ ਤੁਹਾਨੂੰ।
ਸਾਚੈ ਨਾਇ। ਰਹਾਉ।
ਤੁਹਾਨੂੰ ਆਹ ਮੋਬਾਈਲਾਂ ਦਾ ਰਾਜ ਵੀ ਦੱਸੂ ਬਹੁਤ ਵੱਡਾ, YouTube ਤੇ ਦਿਖਾਉਣਾ ਬਈ ਕੋਈ ਵੀ ਆਪਾਂ ਯਾਰ 6 7 8 ਮਹੀਨਿਆਂ 'ਚ ਇੰਨੇ ਕੁ ਜੋਗੇ ਹੋਏ ਆ।
ਲਾਖ ਪਟੀ ਵਡਾ ਹੋਵੈ ਘਾਟ ਨ
1 ਡਾਲਰ ਵੀ ਨਹੀਂ ਆਇਆ, ਪਰ 28 ਰੁਪਏ ਆ ਰਹੇ ਨੇ, 28।
ਰਹਿ ਨ ਚੁਕੈ ਭੋਗ।
ਇਹ ਘਰਦਿਆਂ ਨੂੰ ਦਿਖਾ ਦਿੰਨੇ ਆ ਵੀ ਮਾਂ ਰੁਪਈਏ ਆਉਣ ਲੱਗ ਗਏ, ਘਰਦਿਆਂ ਦਾ ਦਿਲ ਟਿਕ ਜਾਂਦਾ ਆ।
ਇਹੋ ਹੁਰ ਨਾਹੀ
ਇੰਨੇ ਕੁ ਘਰਦਿਆਂ ਨੂੰ ਕਹਿ ਦੇਣਾ 28 ਡਾਲਰ ਆ, ਮਾਂ ਪਿਓ ਨੂੰ ਕਹਿ ਦਿੰਦੇ ਆ 28 ਡਾਲਰ ਆ ਵੀ ਮਾਂ
ਤੇਵੜ ਤੇਰੀ ਦਾਤ। ਕਰ ਕੈ ਕੀਤੀ ਰਾਤ।
ਵੀ ਉਹ ਮੇਰਾ ਫਿਕਰ ਕਰਦੀ ਹੈ ਯਾਰ, ਮੇਰਾ ਪਿਓ ਮੇਰਾ ਫਿਕਰ ਕਰਦਾ ਵੀ ਇਹ ਸੈੱਟ ਹੋ ਜੇ ਬਸ।
ਮਾਤ।
ਬਾਈ ਮੈਂ ਯਾਰ ਤੁਸੀਂ ਆਪ ਦੇਖੋ 16 ਪਰਚੇ ਸੀ ਬਾ, ਮਾਂ ਮਗਰ ਗਈ ਬਾਈ ਯਾਰ।
ਸਤਿਗੁਰ ਕਰੋ ਗੁਰ ਪਾਸ।
16 ਪਰਚਿਆਂ ਦੇ ਤਿੰਨ ਤਾਂ ਹੁਣ ਵੀ ਚੱਲੀ ਜਾਂਦੇ ਆ।
ਕਿਰਮਾ ਸਤਿਗੁਰ।
ਸਰਣਾਈ ਕਰਤ ਪ੍ਰਗਾਸ।
ਮਾਂ ਬਾਈ, ਕੋਈ ਯਾਰ ਦੋਸਤ ਨਹੀਂ ਯਾਰ, ਜਿਹੜੇ ਕੰਮ ਆਏ ਨੇ ਬਾਈ ਯਾਰ, ਉਹ ਤਾਂ ਮੇਰੇ ਕੋਲ ਅੱਜ ਵੀ ਆਉਂਦੇ ਆ।
ਮੇਰੇ ਮੀਤ ਸੁਖਦੇਵ ਮੋਕੋ ਰਾਮ ਨਾਮ ਪ੍ਰਗਾਸ। ਗੁਰਮਤਿ ਨਾਮ ਰਸ ਪਾਏ, ਸੰਗਤ ਹਮਰੀ ਰਾਸ।
ਬਿਨੇ ਹੋਂਡਾ ਭਾਜੀ, ਮੈਂ ਹਰਿਆਣੇ ਤੋਂ ਆ। ਹਰਸ਼ ਦੁਖੀ ਹੋ ਗਿਆ ਯਾਰ ਬਾਈ ਯਾਰ, ਮੂਸੇ ਵਾਲੇ ਦੀ ਫੋਟੋ ਲੱਗੀ ਹੈ ਤੇਰੇ।
ਰਹਾਉ। ਹਰ ਚਰਨ ਵਡ ਭਾਗ ਵਿਡੇਲੇ, ਜਿਨ ਹਰ ਹਰ ਦਰਗਾਹ ਧਿਆਇ।
ਸਾਡਾ ਗਵਾਂਢੀ ਪਿੰਡ ਆ ਮੂਸਿਆ, ਸਾਡੇ ਤੋਂ 8 ਕਿਲੋਮੀਟਰ ਦੂਰ ਆ ਇੱਥੋਂ।
ਹਰ ਨਾਮ ਮਿਲੈ ਸੋ ਜਨੈ, ਸੰਗਤ ਪਾਸ।
ਉੜਤ ਭਗਤ ਰਾਮ ਤੋਂ ਮੂਸੇ ਵਾਲਾ 8 ਕਿਲੋਮੀਟਰ ਦੂਰ ਆ, ਗੁਰਦੁਆਰੇ ਸਹੁੰ ਲੱਗੇ। ਜਦੋਂ ਵੀ ਮੂਸੇ ਵਾਲੇ ਨੂੰ ਮਿਲਣ ਆਇਆ, ਆ ਜਾਓ। ਮੈਂ ਕੈਨੇਡਾ ਗਿਆ ਵਾ, ਇਕੱਲੀ ਵਿਚਾਰੀ, ਹੁਣ ਤੁਸੀਂ ਰੱਖ ਸਕਦੇ ਹੋ?
ਜਿਨ ਹਰ ਹਰ ਲਗਾਇਆ, ਤੁਰ ਜਾਏ ਪ੍ਰਗਾਸ।
ਬਾਈ ਤੂੰ ਕਹਿਣਾ ਕੀ ਚਾਹਣਾ ਭਰਾ ਮੇਰਾ? ਮੈਂ ਕੈਨੇਡਾ ਗਿਆ, ਤੂੰ ਉਹ ਇਕੱਲੀ।
ਸੋ ਸਤਿਗੁਰ ਸਰਣ ਉਤਰੇ, ਜੀਵੈ ਤੇ ਆਪ।
ਉਹ ਭਰਾਵਾ ਰੱਖ ਲੂੰਗਾ, ਰੱਖ ਲੂੰਗਾ, ਮੈਨੂੰ ਭੇਜ ਤਾਂ ਸਹੀ ਉਹਨੂੰ ਕਿੱਥੇ ਕਿਤੇ ਯਾਰ। ਕੋਈ ਕੁੜੀ ਆ, ਕੋਈ ਵਿਚਾਰਾ ਮੁੰਡਾ ਨਾ, ਲੱਕੀ ਬੋਏ ਜਿਹੜਾ ਮੇਰੇ ਨਾਲ ਇੱਥੇ ਲਾਈਵ ਦੇ ਵਿੱਚ ਹੀ ਮੇਰਾ ਆੜੀ ਬਣਿਆ, ਉਹਦੀ ਭੈਣ।
ਸੰਗਤ ਪਾਈ
ਹੁਣ ਤੂੰ ਸ਼ਰੇਆਮ ਕਮੈਂਟ ਲਿਖੀ ਆ ਨਾ, ਲੋਕ ਪੜ੍ਹੀ ਜਾਂਦੇ ਨੇ ਯਾਰ।
ਸਾਥ।
ਮੈਂ ਦੱਸ ਹੀ ਦਿੰਨਾ ਵੀ ਉਹ ਕਹਿੰਦਾ ਬਈ ਮੈਂ ਕੰਮ ਗਿਆ, ਮੇਰੀ ਭੈਣ ਨੂੰ ਤੂੰ ਇੱਕ ਮਹੀਨਾ ਰੱਖ ਲੇਗਾ?
ਧੰਨ ਧੰਨ
ਮੈਂ ਕਿਹਾ ਮੈਂ ਆਪਦੇ ਕੋਲੇ ਨਾ ਰੱਖੂਗਾ ਤਾਂ ਮੇਰੀ ਭੈਣ ਕੋਲੇ ਰਖਾ ਦੂੰਗਾ। ਜੇ ਮੈਂ ਇੱਥੇ ਨਾ ਰੱਖੂਗਾ ਤਾਂ ਮੇਰੀ ਭੈਣ ਕੋਲੇ ਰਹਿ ਪਊਗੀ, ਜੇ ਕੋਈ ਪ੍ਰੋਬਲਮ ਆ।
ਰਾਗ ਗੂਜਰੀ ਮਹਲਾ ਪੰਜਵਾਂ।
ਬਸ ਇੰਨੀ ਗੱਲ ਆ। ਰੁਪਿੰਦਰ ਗਿੱਲ, ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਨ ਚਿਤਵੈ ਉਦਮ ਹਰ ਹਰਿ ਜੀਉ ਪਾਇਆ।
ਜੋਤੀ ਜਸ ਵੀਰੇ, ਲੋਕਾਂ ਦੀ ਪਰਵਾਹ ਨਾ ਕਰੋ। ਧੰਨਵਾਦ ਭੈਣੇ।
ਸਹਿ ਸੋ ਪਾਏ ਤਾ ਕਾ ਰਿਜ਼ਕ ਆਪੈ ਕਰ ਧਰਿਆ।
ਬ్రో ਤੂੰ ਗੈਂਗਸਟਰ ਆ? ਉਹ ਬਾਈ ਬਸ ਗੈਂਗਸਟਰ, ਉਹ ਭਰਾ ਮੇਰਿਆ, ਬਸ ਚੁੱਪ ਕਰ ਜਾ।
ਮੇਰੇ ਮਾਧੋ ਸਤ ਸੰਗਤ ਮਿਲੈ ਸੋ ਤਰਿਆ। ਗੁਰ ਪ੍ਰਸਾਦ ਬ੍ਰਹਮ।